ਮਰਦ ਹੁੰਦੇ ਸੀ, ਬੜੀ ਸੋਚ ਸਮਝ ਕੇ ਗੱਲ ਕਰਦੇ ਸੀ। ਪਹਿਲਾਂ ਉਹ ਗੱਲ ਨੂੰ ਤਾੜਦੇ ਸੀ, ਫਿਰ ਉਹ ਫੈਸਲਾ ਲੈਂਦੇ ਸੀ। ਕਿਸੇ ਬਜ਼ੁਰਗਣੀ, ਮਤਲਬ ਬਜ਼ੁਰਗ ਔਰਤ ਦੇ ਪੰਜ ਨੂੰਹਾਂ ਸੀ। ਪੰਜੇ ਚੋਂ ਚਾਰ ਇਹ ਕਹਿੰਦੇ ਸੀ, ਮੇਰੇ ਕੋਲੇ ਚਾਬੀ ਛੇਤੀ ਆਵੇ ਬੇਬੇ ਦੇ ਸੰਦੂਖ ਦੀ, ਮੇਰੇ ਕੋਲੇ ਆ। ਬੇਬੇ ਬੜੀ ਸਮਝਦਾਰ ਸੀ। ਬੇਬੇ ਨੇ ਉਹਨਾਂ ਨੂੰ ਕਿੱਲੋ ਕਿੱਲੋ ਦੁੱਧ ਦੇ ਕੇ ਕਿਹਾ ਵੀ ਅੱਜ ਤੋਂ ਮਹੀਨੇ ਨੂੰ ਜਿਹੜੀ 5 ਕਿੱਲੋ ਦੁੱਧ ਬਚਾਊਗੀ, ਚਾਬੀ ਦੀ ਹੱਕਦਾਰ ਉਹ ਹੋਊਗੀ। ਹੁਣ ਸੋਚਣ ਲੱਗੀਆਂ ਵੀ ਇਹ ਕਿਵੇਂ ਹੋਊ। ਇੱਕ ਪੰਜਵੀਂ ਚੁੱਪ ਕਰਕੇ ਕਿੱਲੋ ਦੁੱਧ ਚੱਕ ਕੇ ਲੈ ਕੇ ਉਹਨੇ ਆਪਣੀ ਵਾਲੀ ਦਿੱਤੀ, ਵਾਲੀ ਦੇ ਕੇ ਜਿਹੜੀ ਮਲਾਈ ਸੀ ਲਾਹ ਲੈਂਦੀ ਸੀ। ਮਹੀਨੇ 'ਚ ਹੀ ਉਹਨੇ 5 ਕਿੱਲੋ ਘਿਓ ਜੋੜ ਲਿਆ। ਜਿਹੜੀਆਂ ਚਾਰ ਸੀ ਬਾਕੀ ਦੀਆਂ, ਉਹਨਾਂ ਨੇ ਆਪਦਾ ਝੱਟ ਪੂੰਝ ਕੀਤਾ, ਕੋਈ ਪਾਈਆ ਨਾ ਛਟਾਂਕ ਕੁਛ ਨਾ ਘਿਓ ਬਚਾਇਆ ਤੇ ਦੁੱਧ ਤਾਂ ਬਚਣਾ ਹੀ ਕਿੱਥੋਂ ਸੀ। ਤੇ ਮਹੀਨੇ ਬਾਅਦ ਸੱਸ ਨੇ ਬੁਲਾਈਆਂ ਪੰਜੇ ਵੀ ਭਾਈ ਤੁਸੀਂ ਦੁੱਧ ਬਚਾਇਆ? ਸਾਰੀਆਂ ਸਕਦਾ ਬੁੜੀ ਦੇ ਗਲ ਪੈ ਗਈਆਂ ਚਾਰੇ। ਕਹਿੰਦੀ, ਬੇਬੇ, ਇੱਕ ਤੂੰ ਕਿੱਲੋ ਦੁੱਧ ਦਿੰਦੀ ਸੀ, ਉਹਦੇ ਵਿੱਚੋਂ ਤੂੰ ਕਹਿੰਦੀ 5 ਕਿੱਲੋ ਬਚਾਓ। ਕਹਿੰਦੀ, ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ, 5 ਕਿੱਲੋ ਦੁੱਧ ਬਚੂ ਕਿਵੇਂ? 5 ਦਿਨ ਤਾਂ ਦੁੱਧ ਵੀ ਨਹੀਂ ਰਹਿੰਦਾ ਹੈਗਾ। ਉਹ ਕਹਿੰਦੀ, ਭਾਈ ਤੁਹਾਡੀ ਗੱਲ ਬਹੁਤ ਸਿਆਣੀ ਆ। ਜਿਹੜੀ ਪੰਜਵੀਂ ਸੀ ਚੁੱਪ ਕਰੀ ਬੈਠੀ ਸੀ, ਉਹਨੇ 5 ਕਿੱਲੋ ਦਾ ਡੱਬਾ ਚੱਕਿਆ ਵੀ ਸੱਸ ਦੇ ਮੂਹਰੇ ਕਰਤਾ। ਉਹ ਕਹਿੰਦੀ, ਕਿਉਂ ਭਾਈ ਇਹਨੇ ਬਚਾ ਲਿਆ 5 ਕਿੱਲੋ ਘਿਓ ਆ ਇਹ? ਕਹਿੰਦੀ, ਆ ਦੇਖ ਤੁਹਾਡੇ ਸਾਹਮਣੇ, ਇਹਨੇ 5 ਕਿੱਲੋ ਦੁੱਧ ਤੁਹਾਨੂੰ ਕਿਹਾ ਸੀ ਨਾ, ਬਚਾਇਆ ਕਿ ਨਹੀਂ ਬਚਾਇਆ? ਹੱਕਦਾਰ ਚਾਬੀਆਂ ਦੀ ਅਸਲੀ ਹੁਣ ਇਹ ਆ, ਇਹ ਘਰ ਸਾਂਭ ਸਕਦੀ ਆ। ਪਰ ਅੱਜ ਕੱਲ੍ਹ ਤਾਂ ਇਹ ਗੱਲ ਉਲਟ ਹੋ ਗਈ ਨਾ, ਹੁਣ ਤਾਂ ਇੱਕੋ ਹੀ ਨੂੰਹ ਹੁੰਦੀ ਆ, ਚਾਹੇ ਉਹ